ਸਵਾਗਤ ਹੈ ਤੁਹਾਡਾ ਆਪਣੇ ਚੈਨਲ ਮਾਲਵਾ ਹਾਰਸ ਤੇ। ਅੱਜ ਸਾਡੀ ਮਾਲਵਾ ਹਾਰਸ ਦੀ ਟੀਮ ਪਹੁੰਚੀ ਸੀ ਪਿੰਡ ਸਲਾਣੇ, ਬਾਈ ਚਰਨੀ ਸਲਾਣੇ ਕੋਲ। ਬਾਈ ਹੋਰਾਂ ਦਾ ਘੋੜਾ ਫਿਲਮਾਉਣ ਲਈ ਪਹੁੰਚੇ ਹੋਏ ਸੀ ਡਾਕਟਰ ਕੁਲਵਿੰਦਰ ਸਿੰਘ, ਐਨੀਮਲ ਨੌਲੇਜ ਵਾਲਾ ਬਾਈ, ਤੇ ਬਾਈ ਦੀ ਇੰਟਰਵਿਊ ਕਰਨ ਆਏ ਹੋਏ ਸੀਗੇ। ਇੰਟਰਵਿਊ ਤੋਂ ਬਾਅਦ ਘੋੜਾ ਕੱਢ ਲਿਆ ਸੀਗਾ ਕੁਝ ਸ਼ਾਟ ਲੈਣ ਲਈ। ਬਾਈ ਹੋਰਾਂ ਨੇ ਸ਼ਾਟ ਲੈਣੇ ਸੀਗੇ ਤੇ ਨਾਲ ਨਾਲ ਆਪਾਂ ਵੀ ਸ਼ਾਟ ਲਏ। ਤੇ ਘੋੜਾ ਬਹੁਤ ਜਾਨ 'ਚ ਸੀਗਾ। ਘੋੜੇ 'ਚ ਐਟੀਟਿਊਡ ਤੇ ਨਖਰਾ ਤਾਂ ਭਰ ਭਰ ਕੇ ਆ। ਤੇ ਬਾਕੀ ਘੋੜੇ ਦੀ ਡਿਟੇਲ ਦੱਸੀਏ ਜੇ, ਘੋੜੇ ਦਾ ਨਾਮ ਹੈ ਜੀ ਲਾਣੇਦਾਰ, ਸਮੁੰਦਰ ਘੋੜੇ ਦਾ ਬੱਚਾ ਇਹ। ਤੇ ਘੋੜੇ ਦਾ ਕੱਦ ਬਾਰੇ ਦੱਸੀਏ ਤਾਂ ਘੋੜੇ ਦਾ ਕੱਦ ਹੈ ਜੀ 66, 66 ਪਲੱਸ ਹੀ ਹੈ, ਤੇ ਆਪਾਂ 66 ਹੀ ਦੱਸਦੇ ਹਾਂ। ਤੇ ਉਹ ਤੋਂ ਬਾਅਦ ਜੇ ਕੋਈ ਵੀ ਸੱਜਣ ਮਿੱਤਰ ਘੋੜੇ ਦੀ ਸਟੱਡ ਸਰਵਿਸ ਲੈਣਾ ਚਾਹੁੰਦਾ ਤਾਂ ਘੋੜੇ ਦੀ ਫੀਸ ਬਾਈ ਹੋਰਾਂ ਨੇ ਰੱਖੀ ਹੈ 21,000। ਬਾਕੀ ਜੇ ਜ਼ਿਆਦਾ ਤੁਸੀਂ ਕੋਈ ਇਨਕੁਆਇਰੀ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਡਿਟੇਲ ਲੈਣੀ ਚਾਹੁੰਦੇ ਹੋ, ਇਨਕੁਆਇਰੀ ਕਰਨਾ ਚਾਹੁੰਦੇ ਹੋ, ਤਾਂ ਮੈਂ ਬਾਈ ਹੋਰਾਂ ਦਾ ਨੰਬਰ ਵਿੱਚ ਥੱਲੇ ਮੈਂਸ਼ਨ ਕਰ ਰਿਹਾ, ਸਕਰੀਨ ਤੇ ਚੱਲ ਰਿਹਾ। ਬਾਈ ਹੋਰਾਂ ਨੂੰ ਕਾਲ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਮਿੱਤਰੋ, ਤੁਹਾਨੂੰ ਘੋੜਾ ਕਿੱਦਾਂ ਦਾ ਲੱਗਿਆ ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਆਪਣੀ ਵੀਡੀਓ ਕਿੱਦਾਂ ਦੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹਦੇ ਨਾਲ ਆਪਣੇ ਚੈਨਲ ਦੀਆਂ ਹੋਰ ਵੀਡੀਓਜ਼ ਤੁਹਾਨੂੰ ਆਸਾਨੀ ਨਾਲ ਮਿਲ ਸਕਣ। ਜੇ ਕੋਈ ਵੀ ਸੱਜਣ ਮਿੱਤਰ ਆਪਣੇ ਚੈਨਲ ਤੋਂ ਵੀਡੀਓ ਜਾਂ ਫੋਟੋਗ੍ਰਾਫੀ ਕਰਾਉਣਾ ਚਾਹੁੰਦਾ ਤਾਂ ਨੀਚੇ ਮੈਂ ਆਪਣਾ ਨੰਬਰ ਤੇ ਆਈਡੀ ਮੈਂਸ਼ਨ ਕਰ ਰਿਹਾ, ਇਹ 'ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ।